ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਬਾਈ ਤੋਂ ਪੱਚੀ ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਯਾਨੀ ਕਿ ਬਾਈ, ਤੇਈ, ਚੌਵੀ ਅਤੇ ਪੱਚੀ ਜੁਲਾਈ ਲਗਾਤਾਰ ਜੋ ਪੰਜਾਬ ਦੇ ਵਿੱਚ ਇੱਕ ਮੀਂਹ ਦੀ ਉਮੀਦ ਜਾਗੀ ਹੈ, ਇੱਕ ਬਰਸਾਤ ਦੀ ਝੜੀ ਦੀ ਉਮੀਦ ਜੋ ਜਾਗੀ ਹੈ, ਉਹਦੇ ਬਾਰੇ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਮੌਸਮ ਵਿਭਾਗ ਵੱਲੋਂ ਨਵਾਂ ਤਾਜ਼ਾ ਅਲਰਟ ਸਾਂਝਾ ਕਰ ਦਿੱਤਾ ਗਿਆ, ਜਿਹਦੇ ਵਿੱਚ ਤਗੜੇ ਮੀਂਹ ਦੇ ਸਪੈਲ ਹੁਣ ਪੰਜਾਬ ਦੇ ਉੱਪਰ ਲੱਗਦੇ ਦਿਖਾਈ ਦੇਣਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਉੱਪਰ ਇੱਕ ਤਗੜਾ ਮੀਂਹ ਦਾ ਸਪੈਲ ਬਣਿਆ ਹੋਇਆ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਸਾਡਾ ਚੈਨਲ ਵੈਦਰ ਬਾय Saminder ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਬਿਨਾਂ ਕਿਸੇ ਦੇਰੀ ਤੋਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਹਾਂ ਮੌਸਮ ਦੀ ਕਿ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਬਾਈ, ਤੇਈ, ਚੌਵੀ ਅਤੇ ਪੱਚੀ ਜੁਲਾਈ ਨੂੰ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ ਬਾਈ ਜੁਲਾਈ ਦੀ। ਬਾਈ ਜੁਲਾਈ ਨੂੰ ਤੁਸੀਂ ਦੇਖ ਰਹੇ ਹੋ ਤਗੜਾ ਸਿਸਟਮ ਪੰਜਾਬ ਦੇ ਪੂਰਬੀ ਹਿੱਸੇ ਅਤੇ ਸੈਂਟਰਲ ਪੰਜਾਬ ਵਿੱਚ ਲੱਗਣ ਜਾ ਰਿਹਾ ਜੀ, ਜਿਹਦੇ ਵਿੱਚ ਵਧੀਆ ਮੀਂਹ ਸਾਨੂੰ ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਦੇ ਲੱਗਦੇ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਪਰ ਨਾਲ ਹੀ ਨਾਲ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਰਨਾਲਾ, ਸੰਗਰੂਰ ਅਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਵਿੱਚ ਵੀ ਭਾਰੀ ਤੋਂ ਠੀਕ ਠਾਕ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਬਾਈ ਜੁਲਾਈ ਵਾਲੇ ਦਿਨ ਪੰਜਾਬ ਦੇ ਵਿੱਚ ਲਗਭਗ ਅੱਸੀ ਪਰਸੈਂਟ ਹਿੱਸੇ ਜਿਹੜੇ ਜ਼ਿਲ੍ਹੇ ਦੇ ਉਹ ਕਵਰ ਹੋ ਰਹੇ ਨੇ, ਜਿਹਦੇ ਵਿੱਚ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਵੇਗੀ। ਐਵਰੇਜ ਤਾਪਮਾਨ ਪੰਜਾਬ ਦੇ ਵਿੱਚ ਜਿਹੜਾ ਪੈਂਤੀ ਡਿਗਰੀ ਤੋਂ ਥੱਲੇ ਰਹਿਣ ਦੀ ਉਮੀਦ ਹੈ। ਖਾਸ ਕਰਕੇ ਜਿਨ੍ਹਾਂ ਇਲਾਕਿਆਂ ਵਿੱਚ ਮੀਂਹ ਹੋਵੇਗਾ, ਉਹਨਾਂ ਇਲਾਕਿਆਂ ਵਿੱਚ ਤਾਂ ਤਾਪਮਾਨ ਤੀਹ ਤੋਂ ਥੱਲੇ ਜਾਣ ਦੀ ਵੀ ਉਮੀਦ ਬਣ ਰਹੀ ਹੈ। ਗਰਮੀ ਤੋਂ ਵੱਡੀ ਰਾਹਤ ਪੰਜਾਬ ਵਾਸੀਆਂ ਨੂੰ ਬਾਈ ਜੁਲਾਈ ਨੂੰ ਮਿਲਦੀ ਹੋਈ ਦਿਖਾਈ ਦੇਵੇਗੀ। ਹੁਣ ਅਗਰ ਗੱਲ ਕਰੀਏ ਆਪਾਂ ਤੇਈ ਅਤੇ ਚੌਵੀ ਜੁਲਾਈ ਦੀ, ਤੇਈ ਚੌਵੀ ਜੁਲਾਈ ਨੂੰ ਵੀ ਠੀਕ ਮੌਸਮ ਬਣਿਆ ਹੋਇਆ ਜੀ। ਤੇਈ ਜੁਲਾਈ ਨੂੰ ਤੁਸੀਂ ਦੇਖੋਗੇ ਤਾਂ ਪੂਰਬੀ ਹਿੱਸਾ ਫੇਰ ਤੋਂ ਅਤੇ ਚੌਵੀ ਜੁਲਾਈ ਨੂੰ ਵੀ ਪੂਰਬੀ ਹਿੱਸਾ, ਜਿਹਦੇ ਵਿੱਚ ਗੱਲ ਕਰੀਏ ਤਾਂ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਇਹਨਾਂ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਤੇਈ ਜੁਲਾਈ ਨੂੰ ਕੀਤੀ ਜਾ ਰਹੀ ਹੈ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਇਹਨਾਂ ਵਿੱਚ ਵੀ ਤੁਸੀਂ ਦੇਖੋਗੇ ਤਗੜਾ ਮੀਂਹ ਸਾਨੂੰ ਤੇਈ ਜੁਲਾਈ ਨੂੰ ਦੇਖਣ ਨੂੰ ਮਿਲ ਸਕਦਾ ਹੈ। ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਬਰਨਾਲਾ, ਸੰਗਰੂਰ ਅਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਵਿੱਚ ਠੀਕ ਠਾਕ ਬੂੰਦਾਬਾਂਦੀ ਅਤੇ ਬੱਦਲਵਾਈ ਬਣੇ ਰਹਿਣ ਕਰਕੇ ਤਾਪਮਾਨ ਵੀ ਕੰਟਰੋਲ ਵਿੱਚ ਹੀ ਰਹਿਣਗੇ। ਸਭ ਤੋਂ ਘੱਟ ਮੀਂਹ ਦੀ ਉਮੀਦ ਜਿਹੜੀ ਹੈ ਉਹ ਸਾਨੂੰ ਮੁੜ ਤੋਂ ਚਾਰ ਕੁ ਜ਼ਿਲ੍ਹੇ ਜਿਹੜੇ ਲਗਾਤਾਰ ਮਾਲਵਾ ਬੈਲਟ ਦੇ ਅਕਸਰ ਵੀ ਦੇਖਣ ਨੂੰ ਮਿਲਦਾ ਹੈ, ਗਰਮੀਆਂ ਵਿੱਚ ਵੀ, ਬਰਸਾਤਾਂ ਵਿੱਚ ਵੀ, ਇਹਨਾਂ ਵਿੱਚ ਸਭ ਤੋਂ ਘੱਟ ਮੀਂਹ ਹੁੰਦਾ ਜੀ, ਉਹ ਹਨ ਫਾਜ਼ਿਲਕਾ, ਮੁਕਤਸਰ, ਫਰੀਦਕੋਟ ਅਤੇ ਬਠਿੰਡਾ। ਇਹਨਾਂ ਵਿੱਚ ਬਹੁਤ ਘੱਟ ਮੀਂਹ ਦੀ ਉਮੀਦ ਸਾਨੂੰ ਫਿਲਹਾਲ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਇਲਾਕਿਆਂ ਵਿੱਚ ਗਰਮੀ ਸਿਖਰਾਂ 'ਤੇ ਪਵੇਗੀ, ਤਾਪਮਾਨ ਪੈਂਤੀ ਡਿਗਰੀ ਤੋਂ ਉੱਪਰ ਰਹਿਣਗੇ, ਮੀਂਹ ਦੀ ਸੰਭਾਵਨਾਵਾਂ ਕਾਫੀ ਘੱਟ ਨੇ। ਤੇ ਸੇਮ ਚੌਵੀ ਜੁਲਾਈ ਨੂੰ ਵੀ ਇਸੇ ਤਰੀਕੇ ਦਾ ਮਾਹੌਲ ਹੈ। ਬਾਕੀ ਪੂਰੇ ਪੰਜਾਬ ਵਿੱਚ ਮੀਂਹ ਠੀਕ ਠਾਕ ਹੈ। ਫਾਜ਼ਿਲਕਾ ਅਤੇ ਮੁਕਤਸਰ ਵਿੱਚ ਬਹੁਤ ਘੱਟ ਮੀਂਹ ਸਾਨੂੰ ਦੇਖਣ ਨੂੰ ਮਿਲਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਇਹਨਾਂ ਇਲਾਕਿਆਂ ਵਿੱਚ ਫੇਰ ਤੋਂ ਆਪਾਂ ਕਹਿ ਸਕਦੇ ਹਾਂ ਗਰਮੀ ਸਿਖਰਾਂ 'ਤੇ ਹੋਵੇਗੀ, ਤਾਪਮਾਨ ਵੱਧ ਜਾਣਗੇ। ਬਾਕੀ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਠੀਕ ਠਾਕ ਬਣੀ ਹੋਈ ਹੈ।
ਪੱਚੀ ਜੁਲਾਈ ਨੂੰ ਫੇਰ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਇਹਨਾਂ ਇਲਾਕਿਆਂ ਵਿੱਚ ਫੇਰ ਤੋਂ ਨਾ ਮਾਤਰ ਮੀਂਹ ਹੈ, ਫਾਜ਼ਿਲਕਾ, ਮੁਕਤਸਰ, ਬਠਿੰਡਾ ਤੇ ਮਾਨਸਾ। ਬਾਕੀ ਪੰਜਾਬ ਦੇ ਵਿੱਚ ਉਮੀਦ ਬਣ ਰਹੀ ਹੈ ਕਿ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੰਜਾਬ ਦੇ ਵਿੱਚ ਤਾਪਮਾਨ ਜਿਹੜਾ ਉਹ ਪੈਂਤੀ ਡਿਗਰੀ ਤੋਂ ਥੱਲੇ ਰਹਿਣ ਦੀ ਉਮੀਦ ਹੈ ਤੇ ਇਹਨਾਂ ਇਲਾਕੇ ਜਿਹੜੇ ਚਾਰ ਜ਼ਿਲ੍ਹੇ ਗਿਣਾਏ ਨੇ, ਫਾਜ਼ਿਲਕਾ, ਮੁਕਤਸਰ, ਬਠਿੰਡਾ ਤੇ ਮਾਨਸਾ, ਇਹਨਾਂ ਵਿੱਚ ਤਾਪਮਾਨ ਪੈਂਤੀ, ਅਠੱਤੀ ਤੋਂ ਚਾਲੀ ਡਿਗਰੀ ਤੱਕ ਜਾ ਸਕਦਾ ਹੈ, ਗਰਮੀ ਦਾ ਮਾਹੌਲ ਬਣਿਆ ਰਹੇਗਾ।